ਹੇ ਹਰਬਾਣੀ ਪਹਿਲੀ ਹਾਰ ਸੈਨਸਿਸ ਅਮਤ ਇੱਕ ਹਰ ਭਗਦੌਰ ਜੇਠੂ ਆ ਰਾਤ ਨੂੰ ਜਿਲ੍ਹਾ ਅੰਮ੍ਰਿਤਸਰ ਬਾਈ ਨੰਬਰ ਗ੍ਰੰਥ ਵਿੱਚੋਂ ਲਈ ਗਈ ਆ 990 ਪੇਜ ਤੇ ਇਹ ਉਸ ਵੇਲੇ ਦੀ ਗੱਲ ਹੈ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਕਿਲਾ ਸੜਦਤਾ ਤੇ ਸਰਸਾ ਨਦੀ ਪਾਰ ਕਰਨ ਲੱਗੇ ਤਾ ਕਪੂਰ ਸਿੰਘ ਬਰਾੜ ਗੱਲ ਵਿੱਚ ਪੱਲੂ ਪਾ ਕੇ ਚਰਨੀ ਧਿਆਨ ਲਗਾ ਕੇ ਬੇਨਤੀ ਕੀਤੀ ਉਸ ਤਰ੍ਹਾਂ ਬੇਨਤੀ ਆਹੜ ਕਹੇ ਜਨ ਭਗਤੋ ਕਰਿਓ ਨਾ ਕੋਈ ਟਕਰਾਰ ਝਗੜਾ ਜਗਤ ਨਾ ਕੋਇ ਰਖਾਈਆ ਮੇਰਾ ਗੋਵਿੰਦ ਨਾਲ ਇਕਰਾਰ ਵਾਦੇ ਨਾਲ ਸੁਣਾਈਆ ਜਦ ਸਵੇਲੇ ਸਤਸੈ ਗੁਰ ਮੁਖ ਦਿੱਤੇ ਸੀ ਠਾਰ ਜਲ ਤਾਰ ਵਿੱਚ ਸਮਾਈ ਆ ਉਸ ਵੇਲੇ ਸਤਰਾ ਕੀ ਤੀਪਕਾਰ ਅੰਤਰੇ ਅੰਤਰ ਧਿਆਨ ਲਗਾਈਆ ਗੋਵਿੰਦ ਗੋਵਿੰਦ ਜੀ ਅਨੰਦ ਪੁਰ ਛਡਣਾ ਸੀ ਛੱਡ ਦਿਓ ਵਿੱਚ ਮਹੀਨਾ ਹਾੜ ਤਨ ਦੁੱਖ ਲਗੇ ਨਾ ਰਾਈਆ ਉਹਨਾਂ ਵਿੱਚ ਕਪੂਰ ਸਿੰਘ ਕਬੂਰ ਸੈਗੇ ਕਬਰਾੜ ਜਿਨਾਂ ਗਲ ਪੱਲੂ ਪਾ ਕੇ ਧਿਆਨ ਲਗਾਈਆ ਇਸ਼ਟ ਜਾਣ ਕੇ ਚਰਨ ਸਹਾਇਆ ਦਾੜ ਬਿਨ ਚਰਨਾਂ ਤੋਂ ਸੀਸ ਨਵਾਈਆ ਸਰਸਾ ਕਰਨਾ ਸਕੇ ਆਪਾਰ ਨੌ ਕਦਮ ਪਿੱਛੇ ਆਪਣਾ ਆਪ ਤਜਾਈਆ ਅੰਤ ਬੋਲ ਹੰਤ ਬੋਲ ਕੇ ਫਤਿਹ ਜਕਾਰ ਵਾਹਿਗੁਰੂ ਤੇਰੀ ਬੇਪਰਵਾਈਆ ਮੈਂ ਜਾਣਾ ਉਸ ਤੇਰੇ ਉਸ ਸੱਚੇ ਦਰਬਾਰ ਜਿੱਥੇ ਦਰਬਾਰੀ ਨਜ਼ਰ ਕੋਈ ਨਾ ਆਈਆ ਕਰਨਾ ਤੇਰਾ دیدار ਬਿਨ ਅੱਖਾਂ ਅੱਖ ਠਾਈਆ ਮੇਰੀ ਅੰਤ ਦੀ ਅੰਤ ਇੱਕੋ ਵਾਰ ਨਾਮ ਸਕਾਰ ਗੋਵਿੰਦ ਸੱਚੇ ਮਾਈਆ ਚੌਤ ਗੋਬਿੰਦ ਖਿੱਚ ਕੇ ਤਲਵਾਰ ਅੱਗੇ ਹੋ ਕੇ ਦਿੱਤਾ ਸੁਨਾਈਆ ਮੇਰਾ ਸਿੱਖ ਰੁੜੇ ਨਾ ਕਦੇ ਵਿੱਚ ਜਲ ਮੰਜ ਧਾਰ ਦੋ ਜਹਾਨ ਪਾਰ ਕਰਾਈਆ ਮਸਤਕ ਓਂਗੜ ਲਈ ਨਾਲ ਪਿਆਰ ਲੇਖ ਲੇਖ ਬਦਲਾਈਆ ਦਰਸ਼ਨ ਕਰ ਸੱਚੀ ਸਰਕਾਰ ਜੋ ਸੰਸਾਰ ਨੂਰ ਭਲਾਈਆ ਜੋ ਤੇ ਜੋਤ ਸਰੂ ਬਰ ਆਪ ਆਪਣੀ ਕਿਰਪਾ ਕਰੋ ਕਰੇ ਖੇਲ ਸੱਚਾ ਹਰ ਸਜ ਕਰਣੀ ਘਰ ਕਮਾਈਆ ਕਪੂਰ ਸਿੰਘ ਦਾ ਪਿਛਲਾ ਨਾਂ ਜਿਸ ਨੂੰ ਕਹਿੰਦੇ ਸੀ ਸਿੰਘ ਜੀਤਾ ਜੀਤ ਸਿੰਘ ਖਵਾਈਆ ਅੰਤਰ ਆਤਮ ਦਾ ਤੀਤਾ ਤ੍ਰੈ ਗੁਣ ਤੂੰ ਵਾਰ ਵੇਖ ਬਖਾਈਆ ਨਾ ਰੋਜ ਰੋਜ ਨੌ ਸ਼ਲੋਕ ਪੜਦਾ ਸੀ ਗੀਤਾ ਇਸ਼ਟ ਕਾਨ ਨਾਲ ਬਣਾਈਆ ਕ੍ਰਿਸ਼ਨ ਲਿਖ ਕੇ ਰੱਖਿਆ ਹੁੰਦਾ ਸੀ ਵਿੱਚ ਖੀਸਾ ਪਾਕਟ ਵਿੱਚ ਟਕਾਈਆ ਗੋਵਿੰਦ ਦਾ ਦਰਸ਼ਨ ਬਿਨ ਹੱਕਾ ਮੰਗਦਾ ਸੀ ਸੀਸਾ ਸਖਿਆਤ ਸੋਭਾ ਪਾਈਆ ਅੰਦਰੋਂ ਸਾਫ਼ ਰੱਖਦਾ ਸੀ ਨੀਤਾ ਨੀਤੀਵਾਨ ਨਾਲ ਇਕ ਜੜਈਆ ਜੁਤੀ ਜੋ ਸਰੂਪਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਚਾਰ ਸਜਦੇ ਕਰਨੀ ਘਰ ਕਮਾਈਆ ਗੋਵਿੰਦਾ ਅੰਤ ਕੀ ਤਾਰ ਦੀਦਾਰ ਸਰਸੇ ਵਿੱਚ ਧਿਆਨ ਲਗਾਈਆ ਗੋਵੰਦ ਨੇ ਕੀਤਾ ਇਸ਼ਾਰ ਬਿਨ ਸਾਰੇ ਦਿੱਤਾ ਸਮਝਾਈਆ ਮੈਂ ਫਿਰ ਆਉਣਾ ਤੇ ਨਾਲ ਆਉਣਾ ਮੇਰਾ ਹਰ ਨਰੰਕਾਰ ਤੇ ਗੋਵਿੰਦ ਪਾਸਾ ਨੇ ਉਸ ਟਾਈਮ ਤੇ ਇਹ ਬਚਨ ਮਤਲਬ ਅਲਾਇਆ ਸੀ ਕਿ ਜਦੋਂ ਮੈਂ ਦੁਬਾਰੇ ਆਵਾਂਗਾ ਤਾਂ ਮੇਰਾ ਹਰ ਨਾਮਕਰ ਨਾਲ ਆਏਗਾ ਉਹ ਇਸ ਟੰਮ ਤੇ ਆਇਆ ਨਿਰਗੁਣ ਰੂਪ ਬਟਾਈਆ ਮੈਂ ਸਤਗੁਰ ਸ਼ਬਦ ਹੋਣਾ ਦੋ ਜਹਾਨਾਂ ਦਾ ਸਿੱਖਦਾਰ ਬ੍ਰਹਮੰਡ ਖੰਡ ਹੁਕਮ ਸੁਣਾਈਆ ਸੰਬਲ ਬਸਨਾ ਤਾਮਨੇ ਔਰ ਸਾਡੇ ਤਿੰਨ ਹੱਥ ਦੇ ਰੋ ਲਾਈਆ ਤੇਰਾ ਜਨਮ ਫੇਰ ਦੇ ਮਾਂ ਦਵਾਰ ਜਨਮ ਜਨਮ ਵਿੱਚੋਂ ਬਦਲਾਈਆ ਮੈਂ ਖੇਲਾ ਆਪਣੀ ਧਾਰ ਮੈਂ ਮੇਲਾ ਆਪਣੀ ਧਾਰ ਸੁਰਤ ਸੌਦ ਨਾਲ ਰਖਾਈਆ ਫੇਰ ਖੇਲ ਹੋਣਾ ਜਿਸ ਵੇਲੇ ਸੰਤ ਸੈਨਸੀ ਆਉਣਾ ਜਿਸ ਦਾ ਰੂਪ ਹੋਣਾ ਉਪਾਰ ਉਬਰ ਪਰ ਸੁਆਮੀ ਨਾਲ ਮਲਾਈਆ ਦੀਨ ਦੁਨੀ ਨੂੰ ਮਾਰਨੀ ਮਾਰ ਖੰਡ ਖੜਗ ਨਾਮ ਚਮਕਾਈਆ ਅਵਤਾਰਾਂ ਪਗੰਬਰਾਂ ਗੁਰੂਆਂ ਦਾ ਕਰਜਾ ਦੇਵਾ ਪਰਸਤਾਂ ਦੀ ਪੌਣੀ ਸਾਰ ਪਸੀਨਾ ਗੋਇਆਂ ਦੇ ਚਕਾਈਆ ਬਿਨਾਂ ਸਿੱਖਾਂ ਤੋਂ ਮੇਰੀ ਸਮਝਣੀ ਨਹੀਂ ਕਿਸੇ ਗੁਫਤਾਰ ਸੋਤ ਗੁਫਤ ਸੁਨੀ ਦੇ ਆਪਣਾ ਖੇਲ ਖਲਾਈਆ ਮੇਰੇ ਪੈਣੇ ਦੀ ਜਾਣ ਸਕੇ ਨਾ ਕੋਈ ਰਹਤਾਰ ਰਹਤਾਰ ਰਹਤ ਆਪਣੀ ਕਾਰ ਕਮਾਈਆ ਯਾਦ ਰੱਖ ਜਿਸ ਮੇਲੇ ਜਿਸ ਜਿੱਥੇ ਮੇਰਾ ਸਿੱਖ ਹੋਇਆ ਉਥੋਂ ਕਰ ਲੈਣਾ ਗ੍ਰਿਫਤਾਰ ਸਵਦ ਡੋਰੀ ਨਾਲ ਬਧਾਈਆ ਫਿਰ ਕਰਨਾ ਗਮੀ ਬਿਹਾਰ ਭਗਤ ਸੇਲੇ ਤੁਰਦੇ ਸੰਗ ਰਖਾਈਆ ਇਹ ਉਸ ਵੇਲੇ ਬਚਨ ਹੋਗੇ ਸੀ ਕਿ ਜੋ ਸਿੱਖ ਮ ਸਰਸਾ ਨਦੀ ਵਿੱਚ ਰੁੜ ਗਏ ਸੀ ਤੇ ਉਹ ਤਾਂ ਹੀ ਨਾ ਉਹਦੇ ਨੂੰ ਹੋਇਆ ਸੀ ਸਾਕੋ ਕਿ ਦੁਬਾਰੇ ਮੈਂ ਆਪਣੇ ਸਿੱਖ ਨੂੰ ਗ੍ਰਿਫਤਾਰ ਕਰ ਲਵਾਂਗਾ ਆਪਣੇ ਚਰਨੀ ਲਾ ਲਵਾਂਗਾ ਤੇ ਉਹ ਭਗਤ ਸੇਲੇ ਤੁਰਦੇ ਸੰਗ ਰਖਾਈਆ ਕਲ ਕਲ ਕੀ ਲੈ ਅਵਤਾਰ ਕਲ ਕਲੇਸ਼ ਦੇ ਨਾਮ ਲਾਈਆ ਜੋਤੀ ਜੋ ਸਰੂਵਾਰ ਆ ਬਵਣੀ ਗਿਰਵਾ ਕਰ ਕਰੇ ਖੇਲ ਸੱਚਾਰ ਸੱਚ ਦਾ ਹੁਕਮ ਏਕ ਸੁਨਾਇਆ ਸੋ ਹੰਗਮਾਰਾ ਇਸੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ